मैं पवन कुमार वर्मा जिला प्रधान डीसी ऑफिस इंप्लाइज एसोसीिएशन जलंधर यूनिट अज असी जिला प्रशासन जलंधर ਦੇ ਬ੍ਰਦਰ ਦਰਿਆ ਤੇ ਬੈਠੇ ਆ ਧਰਨੇ ਤੇ ਕਿਉਂਕਿ ਜਿੱਥੇ ਪੰਜਾਬ ਸਰਕਾਰ ਆਪਣੇ ਮੁਲਾਜ਼ਮਾਂ ਦੀ ਸਾਰ ਨਹੀਂ ਲੈ ਰਹੀ ਉੱਥੇ ਹੀ ਅੱਜ ਸਾਨੂੰ ਆਪਣੀਆਂ ਜ਼ਿਲ੍ਹਾ ਪੱਧਰੀ ਲੋਕਲ ਮੰਗਾਂ ਦੇ ਸੰਬੰਧ ਵਿੱਚ ਇਹ ਦਰਿਆ ਤੇ ਬੈਠਣਾ ਪੈ ਰਿਹਾ ਕਾਰਨ ਕਿ ਸਾਡੀਆਂ ਸਿਵਲ ਗ੍ਰੇਡ 2 ਜਿਹੜੇ ਪ੍ਰਮੋਸ਼ਨਾਂ ਰੁਕੀਆਂ ਪਈਆਂ ਸੀਨੀਅਰ ਸਹਾਇਕਾਂ ਦੀਆਂ ਪਦਉਂਤੀਆਂ ਨਹੀਂ ਹੋ ਰਹੀਆਂ ਸਾਡੇ ਮੁਲਾਜ਼ਮਾਂ ਦੀਆਂ ਕਿਸੇ ਦੀਆਂ ਵੀ ਦਰਜਾ 3 4 ਦੀਆਂ ਸਨਿਆਰਤਾ ਸੂਚੀਆਂ ਜਾਰੀ ਨਹੀਂ ਹੋ ਰਹੀਆਂ ਜਿਸ ਦੇ ਨਾਲ ਸਾਨੂੰ ਭਵਿੱਖ ਵਿੱਚ ਇਹ ਪਤਾ ਲੱਗ ਸਕੇ ਕਿ ਅਸੀਂ ਕਦੋਂ পদੁਨਤ ਹੋਣਾ ਹੈ ਤੇ ਸਾਡਾ ਨੰਬਰ ਕਿੱਥੇ ਗਿਆ ਆਉਂਦਾ ਇਹਦੇ ਨਾਲ ਹੀ ਹੋਰ ਵੀ ਬਹੁਤ ਸਾਰੀਆਂ ਮੰਗਾਂ ਜਿਸ ਤਰ੍ਹਾਂ ਸਾਡੇ ਜਿਹੜੇ ਕਰਮਚਾਰੀ ਆਪਣੀ ਸੇਵਾਦਾਨ ਸਵਰਗਵਾਸ ਹੋ ਗਏ ਡਿਊਟੀ ਦੇ ਸਮੇਂ ਤੇ ਉਹਨਾਂ ਦੇ ਜਿਹੜੇ ਬੱਚਿਆਂ ਨੂੰ ਹਲੇ ਤੱਕ ਨੌਕਰੀ ਨਹੀਂ ਦਿੱਤੀ ਗਈ ਉਹ ਇਸ ਤਰ੍ਹਾਂ ਦੀਆਂ ਕੋਸ਼ਿਸ਼ ਜ਼ਿਲ੍ਹਾ ਪਦਰੀ ਲੋਕਲ ਮੰਗਾ ਜਿਨ੍ਹਾਂ ਨੂੰ ਕਿ ਸਾਡੇ ਡੀਸੀ ਸਾਹਿਬ ਤੇ ਕਮਿਸ਼ਨਰ ਸਾਹਿਬ ਮਨਜ਼ੂਰ ਕਰ ਸਕਦੇ ਆ ਪੂਰੀਆਂ ਕਰ ਸਕਦੇ ਆ ਲੇਕਿਨ ਅਫਸਰशाही ਕੋਲ ਇਸ ਵੇਲੇ ਸਾਡੇ ਆਪਣੇ ਸਟਾਫ ਦੇ ਕੰਮ ਕਰਨ ਦਾ ਸਮਾਂ ਹੀ ਨਹੀਂ ਕਿਉਂ ਕਿ ਆਏ ਦਿਨ ਇੱਥੇ ਕੋਈ ਨਾ ਕੋਈ BBVIP ਵਿਜ਼ਿਟ ਜਿੱਦਾਂ ਕਿ ਮੁੱਖ ਮੰਤਰੀ ਸਾਹਿਬ ਦੀ ਫੇਰੀ ਰਾਜਪਾਲ ਸਾਹਿਬ ਦੀ ਫੇਰੀ ਕਦੇ ਕੋਈ ਧਾਰਮਿਕ ਸਮਾਗਮ ਕਦੇ ਕੋਈ ਸੂਬਾ ਪਦਰੀ ਸਮਾਗਮ ਕਦੇ ਕੋਈ ਜ਼ਿਲ੍ਹਾ ਪੱਤਰੀ ਸਮਾਗਮ ਇਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਉਲੀਕੇ ਜਾ ਰਹੇ ਆ ਜਿਨ੍ਹਾਂ ਵਿੱਚ ਸਾਰੀ ਦੀ ਸਾਰੀ ਅਫਸਰਸ਼ਾਈ ਕਿਸੇ ਨਾ ਕਿਸੇ ਤਰੀਕੇ ਡਿਊਟੀਆਂ ਤੇ ਤਰਾਂਤ ਕਰ ਦਿੱਤੀ ਜਾਂਦੀ ਹੈ ਤੇ ਉਹਨਾਂ ਦੇ ਕੋਲ ਦਫ਼ਤਰਾਂ ਦੇ ਵਿੱਚ ਆਪਣੇ ਸਟਾਫ ਦਾ ਕੰਮ ਕਰਨ ਦਾ ਟਾਈਮ ਹੀ ਨਹੀਂ ਲੱਗ ਰਿਹਾ ਜਿਸ ਤੇ ਰੋਸ ਵਜੋਂ ਅੱਜ ਦਾ ਇਹ ਧਰਨਾ ਜਿਹੜਾ ਦਰਿਆ 'ਤੇ ਬੈ ਕੇ ਦਿੱਤਾ ਜਾ ਰਿਹਾ ਹੈ ਜੋਦੋਂ ਇਹ ਮਯੂਦਾ ਸਰਕਾਰ ਆਈ ਹੈ ਉਦੋਂ ਦਾ ਹਾਲ ਹੋਇਆ ਕਿ ਇਸ ਤੋਂ ਪਹਿਲੇ ਵੀ ਇਦਾਂ ਹੀ ਸੀ ਇਹ ਸਰਕਾਰ ਦਾ ਸਭ ਤੋਂ ਨੁਕਮਾੜਾ ਹਾਲ ਹੈ ਜੀ ਇਹ ਸਰਕਾਰ ਜਿੰਨੀ ਮੁਲਾਜ਼ਮ ਵਿਰੋਧੀ ਸਰਕਾਰ ਇਹ ਆਈ ਹੈ ਇਸ ਤੋਂ ਪਹਿਲਾਂ ਸਾਡੀ ਮੇਰੀ 25 ਸਾਲ ਦੀ ਨੌਕਰੀ ਹੋ ਗਈ ਕਦੀ ਐਸੀ ਮਾੜੀ ਸਰਕਾਰ ਨਹੀਂ ਸੀ ਦੇਖੀ ਜਿੰਨੀ ਮਾੜੀ ਸਰਕਾਰ ਹੁਣ ਆਈ ਹੈ ਜਿੱਕਰ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੇ ਇਸੇ ਤਰ੍ਹਾਂ ਹੜਤਾਲ ਦੇ ਬਿਲਕੁਲ ਰਹੇਗੀ ਜੀ ਠੀਕ ਹੈ ਬਾਈ